ਰਾਜਵੀਰ ਜਵੰਦਾ ਦੇ ਬੇਟੇ ਦੀ ਹਾਲਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਆ। ਡਾਕਟਰਾਂ ਨੇ ਵੀ ਕਿਹਾ ਹੈ ਕਿ ਤੁਸੀਂ ਇਸ ਦਾ ਖਾਸ ਧਿਆਨ ਰੱਖੋ, ਕਿਉਂਕਿ ਇਸ ਦੁਨੀਆ ਤੋਂ ਉਸਦੇ ਆਪਣੇ ਪਿਤਾ ਦੇ ਜਾਣ ਕਰਕੇ ਉਹ ਟੈਨਸ਼ਨ ਨਾਲ ਹੋਰ ਕਮਜ਼ੋਰ ਹੋ ਰਿਹਾ ਹੈ। ਮਨੋਵਿਗਿਆਨਕ ਤੌਰ ਤੇ ਉਹ ਡਿੱਗਦਾ ਜਾ ਰਿਹਾ ਹੈ। ਰਾਜਵੀਰ ਜਵੰਦਾ ਆਪਣੇ ਪਿੱਛੇ ਇਕੱਲੀ ਗਾਇਕੀ ਅਤੇ ਗੀਤ ਨਹੀਂ ਛੱਡ ਗਿਆ, ਸਗੋਂ ਉਸ ਦਾ ਪਰਿਵਾਰ ਤੇ ਉਸ ਦੇ ਉਹ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਗਿਆ ਹੈ। ਰਾਜਵੀਰ ਜਵੰਦਾ ਦੇ ਗੀਤ ਤਾਂ ਇਸ ਦੁਨੀਆ ਤੇ ਅਮਰ ਰਹਿਣਗੇ, ਪਰ ਉਹ ਆਪਣੇ ਬੱਚਿਆਂ ਲਈ ਉਸ ਦੀ ਆਵਾਜ਼, ਉਸ ਦੇ ਗੀਤ, ਉਸ ਦੇ ਬੋਲ ਜੋ ਉਸ ਦੇ ਬੱਚਿਆਂ ਦੇ ਦਿਲ ਵਿੱਚ ਗੂੰਜਦੇ ਰਹਿਣਗੇ। ਅੱਜ ਆਪਾਂ ਗੱਲ ਕਰਾਂਗੇ ਇੱਕ ਮਹਾਨ ਨਾਇਕ ਦੀ, ਜੋ ਪੰਜਾਬ ਦਾ ਹੀਰੋ ਹੀ ਨਹੀਂ ਬ ਸਗੋਂ ਦੀ ਆਪਣੇ ਪਰਿਵਾਰ ਦਾ ਤੇ ਆਪਣੇ ਬੱਚਿਆਂ ਦਾ ਵੀ ਹੀਰੋ ਸੀ। ਦਿਲਾਵਰ ਸਿੰਘ ਨੇ ਕਿਹਾ ਕਿ ਮੇਰਾ ਪਿਤਾ ਇੱਕ ਹੀਰੋ ਤੋਂ ਘੱਟ ਨਹੀਂ ਸੀ, ਉਸ ਨੇ ਮੇਰੇ ਸਾਰੇ ਸੁਪਨੇ ਪੂਰੇ ਕੀਤੇ ਤੇ ਮੈਂ ਜਦੋਂ ਵੱਡਾ ਹੋ ਗਿਆ, ਮੈਂ ਵੀ ਆਪਣੇ ਪਾਪਾ ਦੇ ਹਰ ਖੁਆਇਸ਼ ਤੇ ਹਰ ਸੁਪਨਾ ਜ਼ਰੂਰ ਪੂਰਾ ਕਰਾਂਗਾ। ਜਦੋਂ ਰਾਜਵੀਰ ਜਵੰਦਾ ਆਪਣੇ ਘਰ ਆਉਂਦਾ ਸੀ ਤਾਂ ਹਰ ਪਲ ਦਿਲਾਵਰ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ ਸੀ ਹੁੰਦਾ। ਰਾਜਵੀਰ ਜਵੰਦਾ ਉਹ ਕਹਿੰਦਾ ਹੁੰਦਾ ਸੀ ਕਿ ਮੇਰਾ ਪੁੱਤਰ ਵੱਡਾ ਹੋ ਕੇ ਇੱਕ ਵਧੀਆ ਗਾਇਕ ਬਣੇਗਾ ਤੇ ਲੋਕਾਂ ਦੇ ਦਿਲ ਜਿੱਤ ਲਵੇਗਾ। ਇਹ ਇਕੱਲੇ ਬੋਲ ਨਹੀਂ ਸਨ, ਸਗੋਂ ਰਾਜਵੀਰ ਜਵੰਦਾ ਦਾ ਇੱਕ ਬੇਟੇ ਲਈ ਆਪਣੇ ਪਿਤਾ ਦਾ ਪਿਆਰ ਸੀ। ਰਾਜਵੀਰ ਜਵੰਦੇ ਨੇ ਇਹ ਗੱਲ ਸਭ ਨੂੰ ਸਿਖਾਈ ਕਿ ਗਾਇਕੀ ਹਮੇਸ਼ਾ ਇਕੱਲੀ ਪੈਸੇ ਲਈ ਨਹੀਂ ਹੁੰਦੀ, ਇਕੱਲੇ ਨਾਮ ਲਈ ਨਹੀਂ ਹੁੰਦੀ, ਇਹ ਸਗੋਂ ਲੋਕਾਂ ਦਾ ਪਿਆਰ ਹੀ ਇਕੱਠਾ ਕਰਨਾ ਹੁੰਦਾ ਹੈ। ਰਾਜਵੀਰ ਜਵੰਦਾ ਜਦੋਂ ਕਿਸੇ ਸ਼ੋਅ 'ਤੇ ਜਾਂਦਾ, ਆਪਣੇ ਬੇਟੇ ਵੱਲ ਵੇਖ ਕੇ ਮੁਸਕਰਾਉਂਦਾ, ਉਸ ਨੂੰ ਖੁਸ਼ੀ ਮਹਿਸੂਸ ਹੁੰਦੀ, ਲੋਕ ਉਸ ਨੂੰ ਪਿਆਰ ਕਰਦੇ। ਪਰ ਕੀ ਪਤਾ ਸੀ ਕਿਸੇ ਨੂੰ ਕਿ ਇਹਨਾਂ ਸਾਰੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਣੀ ਆ। ਉਹ ਕਾਲਾ ਦਿਨ ਜਿਸ ਦਿਨ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਅਵਾਰਾ ਪਸ਼ੂਆਂ ਕਾਰਨ, ਹੋਰ ਵੀ ਕਈ ਮਾਵਾਂ ਦੇ ਕਿੰਨੇ ਪੁੱਤ ਜੋ ਇਸ ਦੁਨੀਆ ਤੋਂ ਚਲੇ ਗਏ। ਉਸ ਦਿਨ ਪਰਮਾਤਮਾ ਨੇ ਪੰਜਾਬ ਤੋਂ ਇੱਕ ਹੀਰਾ ਖੋਹ ਲਿਆ, ਜਿਸ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਜਦੋਂ ਕਿਤੇ ਲੋੜ ਪੈਣੀ, ਜਦੋਂ ਪੰਜਾਬ 'ਚ ਹੜ੍ਹ ਆਏ ਤਾਂ ਉਸ ਨੇ ਬੇਝਿਜਕ ਹੋ ਕੇ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਦੀ ਮਦਦ ਲਈ ਆਪਣਾ ਯੋਗਦਾਨ ਪਾਇਆ। ਚਾਹੇ ਕੋਈ ਕਿਸਾਨੀ ਅੰਦੋਲਨ ਹੋਵੇ, ਜਦੋਂ ਦਿੱਲੀ ਧਰਨੇ 'ਤੇ ਸੀ ਤਾਂ ਇਸ ਨੇ ਸਾਰੇ ਸਿੰਗਰਾਂ ਨਾਲ ਰਲ ਕੇ ਉੱਥੇ ਮੋਰਚਾ ਸਾਂਭਿਆ ਅਤੇ ਕਿਸਾਨਾਂ ਦਾ ਸਾਥ ਦਿੱਤਾ। ਪਰ ਕੀ ਪਤਾ ਸੀ ਕਿਸੇ ਨੂੰ ਕਿ ਇਹ ਪੰਜਾਬ ਦਾ ਹੀਰਾ, ਪੰਜਾਬ ਦਾ ਨਾਇਕ ਇੱਕ ਦਿਨ ਸਾਨੂੰ ਵਿਛੋੜਾ ਦੇ ਕੇ ਇਸ ਦੁਨੀਆ ਤੋਂ ਚਲਾ ਜਾਵੇਗਾ।
ਜਦੋਂ ਰਾਜਵੀਰ ਜਵੰਦਾ ਘਰ ਪਤਾ ਲੱਗਾ ਕਿ ਉਸ ਦਾ ਐਕਸੀਡੈਂਟ ਹੋ ਗਿਆ, ਇਹ ਕਾਲਾ ਦਿਨ ਉਹਨਾਂ ਨੂੰ ਕਦੇ ਨਹੀਂ ਭੁੱਲਣਾ। ਰਾਜਵੀਰ ਜਵੰਦਾ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਸਨੇ ਕਦੇ ਸ਼ੋਅ ਲਾਉਣ ਜਾਣਾ ਤਾਂ ਉਸਨੇ ਆਪਣੇ ਦੋਨਾਂ ਬੱਚਿਆਂ ਨੂੰ ਬਹੁਤ ਸਾਰਾ ਪਿਆਰ ਕਰਨਾ ਤੇ ਉਹਨਾਂ ਨਾਲ ਲਾਡ ਲਡਾਉਣਾ। ਬੱਚਿਆਂ ਲਈ ਇੱਕ ਪਿਤਾ ਹੀਰੋ ਹੁੰਦਾ, ਨਾਇਕ ਹੁੰਦਾ, ਉਹ ਦੁਨੀਆ ਵਿੱਚ ਉਹਨਾਂ ਲਈ ਇੱਕ ਸਭ ਤੋਂ ਵੱਡੀ ਸ਼ਖਸੀਅਤ ਹੁੰਦੀ ਆ। ਇਸ ਕਰਕੇ ਜਦੋਂ ਉਹ ਦੁਨੀਆ ਤੋਂ ਚਲੇ ਜਾਣ ਤਾਂ ਡਾਕਟਰਾਂ ਨੇ ਵੀ ਕਿਹਾ ਹੈ ਕਿ ਦਿਲਾਵਰ ਮਨੋਵਿਗਿਆਨਕ ਤੌਰ 'ਤੇ ਟੁੱਟ ਚੁੱਕਿਆ ਹੈ, ਇਸ ਲਈ ਇਸ ਦਾ ਤੁਸੀਂ ਖਾਸ ਧਿਆਨ ਰੱਖੋ, ਵਿਸ਼ੇਸ਼ ਧਿਆਨ ਰੱਖੋ, ਕਿਉਂਕਿ ਉਹ ਹਾਲੇ ਇੱਕ ਛੋਟਾ ਬੱਚਾ ਹੈ ਜਿਸ ਨੂੰ ਇੰਨੀਆਂ ਸਾਰੀਆਂ ਗੱਲਾਂ ਨੇ ਝੰਜੋੜ ਕੇ ਰੱਖ ਦਿੱਤਾ ਹੈ। ਉਸ ਦਾ ਬੇਟਾ ਅਕਸਰ ਹੀ ਆਪਣੀ ਮਾਂ ਤੇ ਦਾਦੀ ਨੂੰ ਪੁੱਛਦਾ ਹੈ ਕਿ ਪਿਤਾ ਹੋਰ ਕਿੰਨੇ ਟਾਈਮ ਬਾਅਦ ਘਰ ਆਉਣਗੇ, ਕਿਉਂਕਿ ਇੱਕ ਛੋਟੇ ਬੱਚੇ ਨੂੰ ਇੰਨਾ ਜ਼ਿਆਦਾ ਨਹੀਂ ਪਤਾ ਹੁੰਦਾ। ਉਸ ਨੂੰ ਲੱਗਦਾ ਹੈ ਕਿ ਉਸ ਦਾ ਪਿਤਾ ਕਿਤੇ ਦੂਰ ਚਲਾ ਗਿਆ, ਪਰ ਹਾਲੇ ਇੰਨੇ ਦਿਨ ਹੋ ਗਏ ਉਹ ਵਾਪਸ ਨਹੀਂ ਆਇਆ। ਤੇ ਅਸੀਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਦਿਲਾਵਰ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਆਪਣੇ ਪਿਤਾ ਦੀਆਂ ਯਾਦਾਂ ਨੂੰ ਹਮੇਸ਼ਾ ਦਿਲ ਦੇ ਵਿੱਚ ਯਾਦ ਰੱਖੇ, ਕਾਇਮ ਰੱਖੇ। ਕਿਉਂਕਿ ਰਾਜਵੀਰ ਇਸ ਉਸ ਜਗ੍ਹਾ 'ਤੇ ਚਲਾ ਗਿਆ ਜਿੱਥੋਂ ਅੱਜ ਤੱਕ ਕੋਈ ਵਾਪਸ ਨਹੀਂ ਆਇਆ। ਉਹ ਉਸ ਜਗ੍ਹਾ 'ਤੇ ਪਰਮਾਤਮਾ ਦੇ ਕੋਲ ਚਲਾ ਗਿਆ। ਬਾਕੀ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਬਾਕੀ ਜਿੰਨੀ ਉਹਨਾਂ ਦੀ ਜ਼ਿੰਦਗੀ ਆ ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਬਖਸ਼ੇ, ਕਦੇ ਕੋਈ ਦੁੱਖ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਵੀ ਰੱਬ ਅੱਗੇ ਇਹੀ ਅਰਦਾਸ ਕਰੋ ਕਿ ਰਾਜਵੀਰ ਜਵੰਦੇ ਦਾ ਪਰਿਵਾਰ ਤੰਦਰੁਸਤ ਰਹੇ ਤੇ ਹੱਸਦਾ ਖੇਡਦਾ ਰਹੇ।